ਐਡਮਿਨਿਸਟ੍ਰੇਸ਼ਨ ਇਸੇ ਕਰਨ ਵਾਸਤੇ ਹੈਗੀ, ਨਾ ਕਿ ਇਹ ਜਥੇਬੰਦੀਆਂ ਦੇ ਵਾਸਤੇ ਜਾਂ ਕੋਈ ਹੋਰ ਪਰਸਨ। ਹੁਣ ਭਾਨਾ ਸਿੱਧੂ ਹੋਈ ਨਹੀਂ ਲੋਟ ਆ ਰਿਹਾ ਸੀਗਾ, ਲੋਕਾਂ ਨੂੰ ਉਹ WhatsApp ਤੇ ਕਾਲ ਕਰਦਾ ਸੀ ਕੁੜੀਆਂ ਦੇ ਨਾਲ ਜਾਂ ਮੁੰਡਿਆਂ ਦੇ ਨਾਲ, ਉਹ ਬਦਤਮੀਜ਼ੀ ਦੇ ਨਾਲ ਗੱਲ ਕਰਦਾ ਸੀ ਕਿ ਨਹੀਂ ਜੀ, ਮੈਂ ਤੁਹਾਨੂੰ ਪੈਸੇ ਦੇਣੇ, ਦਿਓ, ਨਹੀਂ ਤਾਂ ਮੈਂ ਆਹ ਕਰ ਦਾਂਗਾ, ਤੁਹਾਡਾ ਜਲੂਸ ਕੱਢ ਦਾਂਗਾ।
ਨਹੀਂ ਪਰ
ਜਦ ਕਿ ਉਹ ਅਨ ਅਨਐਥੋਰਾਈਜ਼ ਪਰਸਨ ਸੀਗਾ ਕਿਸੇ ਦੇ ਲਈ, ਉਹਦਾ ਉਹ- ਉਹ ਕਿਸੇ ਦੇ ਕੋਈ ਪੈਸੇ ਨਹੀਂ ਸੀ ਦਵਾ ਰਿਹਾ, ਸਿਰਫ ਆਪਣਾ Fame ਬਣਾ ਰਿਹਾ ਸੀ, ਆਪਣਾ ਨਾਮ ਬਣਾ ਰਿਹਾ।
ਬਹੁਤ ਸਾਰੇ ਲੋਕਾਂ ਨੂੰ ਪੈਸੇ ਮਿਲੇ।
ਐਡਮਿਨਿਸਟ੍ਰੇਸ਼ਨ ਇਸੇ ਕਰਨ ਵਾਸਤੇ ਹੈਗੀ, ਨਾ ਕਿ ਇਹ ਜਥੇਬੰਦੀਆਂ ਦੇ ਵਾਸਤੇ ਜਾਂ ਕੋਈ ਹੋਰ ਪਰਸਨ। ਹੁਣ ਭਾਨਾ ਸਿੱਧੂ ਹੋਈ ਨਹੀਂ ਲੋਟ ਆ ਰਿਹਾ ਸੀਗਾ, ਲੋਕਾਂ ਨੂੰ ਉਹ WhatsApp ਤੇ ਕਾਲ ਕਰਦਾ ਸੀ ਕੁੜੀਆਂ ਦੇ ਨਾਲ ਜਾਂ ਮੁੰਡਿਆਂ ਦੇ ਨਾਲ, ਉਹ ਬਦਤਮੀਜ਼ੀ ਦੇ ਨਾਲ ਗੱਲ ਕਰਦਾ ਸੀ ਕਿ ਨਹੀਂ ਜੀ, ਮੈਂ ਤੁਹਾਨੂੰ ਪੈਸੇ ਦੇਣੇ, ਦਿਓ, ਨਹੀਂ ਤਾਂ ਮੈਂ ਆਹ ਕਰ ਦਾਂਗਾ, ਤੁਹਾਡਾ ਜਲੂਸ ਕੱਢ ਦਾਂਗਾ।
ਨਹੀਂ ਪਰ
ਜਦ ਕਿ ਉਹ ਅਨ ਅਨਐਥੋਰਾਈਜ਼ ਪਰਸਨ ਸੀਗਾ ਕਿਸੇ ਦੇ ਲਈ, ਉਹਦਾ ਉਹ- ਉਹ ਕਿਸੇ ਦੇ ਕੋਈ ਪੈਸੇ ਨਹੀਂ ਸੀ ਦਵਾ ਰਿਹਾ, ਸਿਰਫ ਆਪਣਾ Fame ਬਣਾ ਰਿਹਾ ਸੀ, ਆਪਣਾ ਨਾਮ ਬਣਾ ਰਿਹਾ।
ਬਹੁਤ ਸਾਰੇ ਲੋਕਾਂ ਨੂੰ ਪੈਸੇ ਮਿਲੇ।
ਐਡਮਿਨਿਸਟ੍ਰੇਸ਼ਨ ਇਸੇ ਕਰਨ ਵਾਸਤੇ ਹੈਗੀ, ਨਾ ਕਿ ਇਹ ਜਥੇਬੰਦੀਆਂ ਦੇ ਵਾਸਤੇ ਜਾਂ ਕੋਈ ਹੋਰ ਪਰਸਨ। ਹੁਣ ਭਾਨਾ ਸਿੱਧੂ ਹੋਈ ਨਹੀਂ ਲੋਟ ਆ ਰਿਹਾ ਸੀਗਾ, ਲੋਕਾਂ ਨੂੰ ਉਹ WhatsApp ਤੇ ਕਾਲ ਕਰਦਾ ਸੀ ਕੁੜੀਆਂ ਦੇ ਨਾਲ ਜਾਂ ਮੁੰਡਿਆਂ ਦੇ ਨਾਲ, ਉਹ ਬਦਤਮੀਜ਼ੀ ਦੇ ਨਾਲ ਗੱਲ ਕਰਦਾ ਸੀ ਕਿ ਨਹੀਂ ਜੀ, ਮੈਂ ਤੁਹਾਨੂੰ ਪੈਸੇ ਦੇਣੇ, ਦਿਓ, ਨਹੀਂ ਤਾਂ ਮੈਂ ਆਹ ਕਰ ਦਾਂਗਾ, ਤੁਹਾਡਾ ਜਲੂਸ ਕੱਢ ਦਾਂਗਾ।
ਨਹੀਂ ਪਰ
ਜਦ ਕਿ ਉਹ ਅਨ ਅਨਐਥੋਰਾਈਜ਼ ਪਰਸਨ ਸੀਗਾ ਕਿਸੇ ਦੇ ਲਈ, ਉਹਦਾ ਉਹ- ਉਹ ਕਿਸੇ ਦੇ ਕੋਈ ਪੈਸੇ ਨਹੀਂ ਸੀ ਦਵਾ ਰਿਹਾ, ਸਿਰਫ ਆਪਣਾ Fame ਬਣਾ ਰਿਹਾ ਸੀ, ਆਪਣਾ ਨਾਮ ਬਣਾ ਰਿਹਾ।
ਬਹੁਤ ਸਾਰੇ ਲੋਕਾਂ ਨੂੰ ਪੈਸੇ ਮਿਲੇ।
ਐਡਮਿਨਿਸਟ੍ਰੇਸ਼ਨ ਇਸੇ ਕਰਨ ਵਾਸਤੇ ਹੈਗੀ, ਨਾ ਕਿ ਇਹ ਜਥੇਬੰਦੀਆਂ ਦੇ ਵਾਸਤੇ ਜਾਂ ਕੋਈ ਹੋਰ ਪਰਸਨ। ਹੁਣ ਭਾਨਾ ਸਿੱਧੂ ਹੋਈ ਨਹੀਂ ਲੋਟ ਆ ਰਿਹਾ ਸੀਗਾ, ਲੋਕਾਂ ਨੂੰ ਉਹ WhatsApp ਤੇ ਕਾਲ ਕਰਦਾ ਸੀ ਕੁੜੀਆਂ ਦੇ ਨਾਲ ਜਾਂ ਮੁੰਡਿਆਂ ਦੇ ਨਾਲ, ਉਹ ਬਦਤਮੀਜ਼ੀ ਦੇ ਨਾਲ ਗੱਲ ਕਰਦਾ ਸੀ ਕਿ ਨਹੀਂ ਜੀ, ਮੈਂ ਤੁਹਾਨੂੰ ਪੈਸੇ ਦੇਣੇ, ਦਿਓ, ਨਹੀਂ ਤਾਂ ਮੈਂ ਆਹ ਕਰ ਦਾਂਗਾ, ਤੁਹਾਡਾ ਜਲੂਸ ਕੱਢ ਦਾਂਗਾ।
ਨਹੀਂ ਪਰ
ਜਦ ਕਿ ਉਹ ਅਨ ਅਨਐਥੋਰਾਈਜ਼ ਪਰਸਨ ਸੀਗਾ ਕਿਸੇ ਦੇ ਲਈ, ਉਹਦਾ ਉਹ- ਉਹ ਕਿਸੇ ਦੇ ਕੋਈ ਪੈਸੇ ਨਹੀਂ ਸੀ ਦਵਾ ਰਿਹਾ, ਸਿਰਫ ਆਪਣਾ Fame ਬਣਾ ਰਿਹਾ ਸੀ, ਆਪਣਾ ਨਾਮ ਬਣਾ ਰਿਹਾ।
ਬਹੁਤ ਸਾਰੇ ਲੋਕਾਂ ਨੂੰ ਪੈਸੇ ਮਿਲੇ।
ਐਡਮਿਨਿਸਟ੍ਰੇਸ਼ਨ ਇਸੇ ਕਰਨ ਵਾਸਤੇ ਹੈਗੀ, ਨਾ ਕਿ ਇਹ ਜਥੇਬੰਦੀਆਂ ਦੇ ਵਾਸਤੇ ਜਾਂ ਕੋਈ ਹੋਰ ਪਰਸਨ। ਹੁਣ ਭਾਨਾ ਸਿੱਧੂ ਹੋਈ ਨਹੀਂ ਲੋਟ ਆ ਰਿਹਾ ਸੀਗਾ, ਲੋਕਾਂ ਨੂੰ ਉਹ WhatsApp ਤੇ ਕਾਲ ਕਰਦਾ ਸੀ ਕੁੜੀਆਂ ਦੇ ਨਾਲ ਜਾਂ ਮੁੰਡਿਆਂ ਦੇ ਨਾਲ, ਉਹ ਬਦਤਮੀਜ਼ੀ ਦੇ ਨਾਲ ਗੱਲ ਕਰਦਾ ਸੀ ਕਿ ਨਹੀਂ ਜੀ, ਮੈਂ ਤੁਹਾਨੂੰ ਪੈਸੇ ਦੇਣੇ, ਦਿਓ, ਨਹੀਂ ਤਾਂ ਮੈਂ ਆਹ ਕਰ ਦਾਂਗਾ, ਤੁਹਾਡਾ ਜਲੂਸ ਕੱਢ ਦਾਂਗਾ।
ਨਹੀਂ ਪਰ
ਜਦ ਕਿ ਉਹ ਅਨ ਅਨਐਥੋਰਾਈਜ਼ ਪਰਸਨ ਸੀਗਾ ਕਿਸੇ ਦੇ ਲਈ, ਉਹਦਾ ਉਹ- ਉਹ ਕਿਸੇ ਦੇ ਕੋਈ ਪੈਸੇ ਨਹੀਂ ਸੀ ਦਵਾ ਰਿਹਾ, ਸਿਰਫ ਆਪਣਾ Fame ਬਣਾ ਰਿਹਾ ਸੀ, ਆਪਣਾ ਨਾਮ ਬਣਾ ਰਿਹਾ।
ਬਹੁਤ ਸਾਰੇ ਲੋਕਾਂ ਨੂੰ ਪੈਸੇ ਮਿਲੇ।
ਐਡਮਿਨਿਸਟ੍ਰੇਸ਼ਨ ਇਸੇ ਕਰਨ ਵਾਸਤੇ ਹੈਗੀ, ਨਾ ਕਿ ਇਹ ਜਥੇਬੰਦੀਆਂ ਦੇ ਵਾਸਤੇ ਜਾਂ ਕੋਈ ਹੋਰ ਪਰਸਨ। ਹੁਣ ਭਾਨਾ ਸਿੱਧੂ ਹੋਈ ਨਹੀਂ ਲੋਟ ਆ ਰਿਹਾ ਸੀਗਾ, ਲੋਕਾਂ ਨੂੰ ਉਹ WhatsApp ਤੇ ਕਾਲ ਕਰਦਾ ਸੀ ਕੁੜੀਆਂ ਦੇ ਨਾਲ ਜਾਂ ਮੁੰਡਿਆਂ ਦੇ ਨਾਲ, ਉਹ ਬਦਤਮੀਜ਼ੀ ਦੇ ਨਾਲ ਗੱਲ ਕਰਦਾ ਸੀ ਕਿ ਨਹੀਂ ਜੀ, ਮੈਂ ਤੁਹਾਨੂੰ ਪੈਸੇ ਦੇਣੇ, ਦਿਓ, ਨਹੀਂ ਤਾਂ ਮੈਂ ਆਹ ਕਰ ਦਾਂਗਾ, ਤੁਹਾਡਾ ਜਲੂਸ ਕੱਢ ਦਾਂਗਾ।
ਨਹੀਂ ਪਰ
ਜਦ ਕਿ ਉਹ ਅਨ ਅਨਐਥੋਰਾਈਜ਼ ਪਰਸਨ ਸੀਗਾ ਕਿਸੇ ਦੇ ਲਈ, ਉਹਦਾ ਉਹ- ਉਹ ਕਿਸੇ ਦੇ ਕੋਈ ਪੈਸੇ ਨਹੀਂ ਸੀ ਦਵਾ ਰਿਹਾ, ਸਿਰਫ ਆਪਣਾ Fame ਬਣਾ ਰਿਹਾ ਸੀ, ਆਪਣਾ ਨਾਮ ਬਣਾ ਰਿਹਾ।
ਬਹੁਤ ਸਾਰੇ ਲੋਕਾਂ ਨੂੰ ਪੈਸੇ ਮਿਲੇ।
ਐਡਮਿਨਿਸਟ੍ਰੇਸ਼ਨ ਇਸੇ ਕਰਨ ਵਾਸਤੇ ਹੈਗੀ, ਨਾ ਕਿ ਇਹ ਜਥੇਬੰਦੀਆਂ ਦੇ ਵਾਸਤੇ ਜਾਂ ਕੋਈ ਹੋਰ ਪਰਸਨ। ਹੁਣ ਭਾਨਾ ਸਿੱਧੂ ਹੋਈ ਨਹੀਂ ਲੋਟ ਆ ਰਿਹਾ ਸੀਗਾ, ਲੋਕਾਂ ਨੂੰ ਉਹ WhatsApp ਤੇ ਕਾਲ ਕਰਦਾ ਸੀ ਕੁੜੀਆਂ ਦੇ ਨਾਲ ਜਾਂ ਮੁੰਡਿਆਂ ਦੇ ਨਾਲ, ਉਹ ਬਦਤਮੀਜ਼ੀ ਦੇ ਨਾਲ ਗੱਲ ਕਰਦਾ ਸੀ ਕਿ ਨਹੀਂ ਜੀ, ਮੈਂ ਤੁਹਾਨੂੰ ਪੈਸੇ ਦੇਣੇ, ਦਿਓ, ਨਹੀਂ ਤਾਂ ਮੈਂ ਆਹ ਕਰ ਦਾਂਗਾ, ਤੁਹਾਡਾ ਜਲੂਸ ਕੱਢ ਦਾਂਗਾ।
ਨਹੀਂ ਪਰ
ਜਦ ਕਿ ਉਹ ਅਨ ਅਨਐਥੋਰਾਈਜ਼ ਪਰਸਨ ਸੀਗਾ ਕਿਸੇ ਦੇ ਲਈ, ਉਹਦਾ ਉਹ- ਉਹ ਕਿਸੇ ਦੇ ਕੋਈ ਪੈਸੇ ਨਹੀਂ ਸੀ ਦਵਾ ਰਿਹਾ, ਸਿਰਫ ਆਪਣਾ Fame ਬਣਾ ਰਿਹਾ ਸੀ, ਆਪਣਾ ਨਾਮ ਬਣਾ ਰਿਹਾ।
ਬਹੁਤ ਸਾਰੇ ਲੋਕਾਂ ਨੂੰ ਪੈਸੇ ਮਿਲੇ।